ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Chatori Anjali ਤੇ। ਅੱਜ ਆਪਾਂ ਬਣਾਇਆ ਸੀਗਾ ਗੋਭੀ ਦਾ ਪਰੌਂਠਾ ਤੇ ਇਹਦੇ 'ਚ ਪਾਈਆਂ ਸੀ ਆਪਾਂ ਲਸਣ ਦੀਆਂ ਭੂਕਾਂ। ਚਲੋ ਜੀ, ਰੈਸਿਪੀ ਕਰਦੇ ਆ ਹੁਣ ਆਪਾਂ ਸ਼ੁਰੂ। ਗੋਭੀ ਦੇ ਪਰੌਂਠੇ ਵਾਸਤੇ ਲਿਆ ਆਪਾਂ ਗੋਭੀ ਦਾ ਵੱਡਾ ਸਾਰਾ ਫੁੱਲ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਚਰਨਾ ਸ਼ੁਰੂ ਕਰ ਲੈਣਾ। ਪਹਿਲਾਂ ਆਪਾਂ ਇਹਨੂੰ ਧੋ ਸਵਾਰ ਲੈਣਾ ਤੇ ਤੁਸੀਂ ਚਾਹੋ ਤਾਂ ਇਹਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕਰਕੇ ਧੋ ਸਵਾਰ ਲਿਓ। ਮੈਂ ਇਹਨੂੰ ਪੂਰੇ ਦਾ ਪੂਰਾ ਹੀ ਧੋ ਸਵਾਰ ਲਿਆ ਸੀਗਾ ਤੇ ਮੈਂ ਇਹਨੂੰ ਪਚਰਨਾ ਮੈਨੂੰ ਜ਼ਿਆਦਾ ਸਵਾਦ ਲੱਗਦੀ ਹੈ, ਪਰ ਜੇਕਰ ਤੁਸੀਂ ਇਹਨੂੰ ਮਿਕਸੀ ਦੇ ਵਿੱਚ ਇੱਕ ਗੇੜਾ ਜਿਹਾ ਲਵਾ ਲਓਗੇ ਨਾ, ਤਾਂ ਵੀ ਇਹ ਬਾਹਲੀ ਵਧੀਆ ਬਣ ਜਾਂਦੀ ਹੈ, ਬਿਲਕੁਲ ਹੀ ਦਰਦਰੀ ਜਿਹੀ ਬਣ ਜਾਂਦੀ ਹੈ। ਤੇ ਲੋ ਜੀ, ਆਪਾਂ ਗੋਭੀ ਨੂੰ ਪਚਰ ਲਿਆ ਤੇ ਮੇਰੇ ਕੋਲ ਆਹ ਸੀਗਾ ਗੋਭੀ ਨੂੰ ਚੰਗੀ ਤਰ੍ਹਾਂ ਤੇ ਆਪਣੀ ਮੂਲੀ ਨੂੰ ਨਿਚੋੜਨ ਵਾਲਾ ਯੰਤਰ। ਤੁਸੀਂ ਵੀ ਇਹ ਲੈ ਕੇ ਆ ਸਕਦੇ ਹੋ, ਇਹ ਆਮ ਦੁਕਾਨ ਤੋਂ ਮਿਲ ਜੂਗਾ। ਤੇ ਲੋ ਜੀ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਨਿਚੋੜ ਕੇ ਇਹਦਾ ਚੰਗੀ ਤਰ੍ਹਾਂ ਪਾਣੀ ਕੱਢ ਦੇਣਾ ਤਾਂ ਜੋ ਗੋਭੀ ਦੇ ਪਰੌਂਠੇ ਫਟਣ ਨਾ। ਜੇ ਆਪਾਂ ਪੌਣੇ ਨਾਲ ਨਿਚੋੜਦੇ ਆ ਨਾ, ਤਾਂ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਫਿਰ ਵੀ ਰਹਿ ਜਾਂਦਾ ਤੇ ਇਹਦੇ ਵਿੱਚ ਤਾਂ ਜਮਾਂ ਹੀ ਸੁੱਕ ਜਾਂਦਾ ਪਾਣੀ, ਬਿਲਕੁਲ ਹੀ ਪਾਣੀ ਨਿਚੜ ਜਾਂਦਾ। ਤੇ ਇਹ ਬਹੁਤ ਹੀ ਕਾਮਯਾਬ ਚੀਜ਼ ਹੈ ਗੋਭੀ ਦੇ ਪਰੌਂਠੇ ਪਰੌਂਠੇ ਬਣਾਉਣ ਲਈ, ਮੂਲੀ ਦੇ ਪਰੌਂਠੇ, ਕੱਚੇ ਪਪੀਤੇ ਦਾ ਪਰੌਂਠਾ, ਮਤਲਬ ਹਰ ਚੀਜ਼ ਜੇ ਤੁਸੀਂ ਨਿਚੋੜਨੀ ਹੈ, ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਲੋ ਜੀ, ਇਹਨੂੰ ਆਪਾਂ ਨਿਚੋੜ ਕੇ ਹੁਣ ਪਾਣੀ ਚੋਂ ਚੰਗੀ ਤਰ੍ਹਾਂ ਇਹਨੂੰ ਕੱਢ ਲਿਆ ਹੋਇਆ ਤੇ ਆਪਾਂ ਪਲੇਟ 'ਚ ਪਾ ਕੇ ਹੁਣ ਆਪਾਂ ਚੀਰਦੇ ਹਾਂ ਹਰੀ ਮਿਰਚ, ਕਿਉਂਕਿ ਜਿਹੜੀ ਹਰੀ ਮਿਰਚ ਹੈ ਉਹ ਗੋਭੀ ਦੇ ਪਰੌਂਠੇ ਵਿੱਚ ਜਾਂ ਮੂਲੀ ਦੇ ਪਰੌਂਠੇ ਵਿੱਚ ਬਾਹਲੀ ਉਹ ਸਵਾਦ ਲੱਗਦੀ ਹੈ। ਤੇ ਇਹਨੂੰ ਬਰੀਕ ਬਰੀਕ ਜਿਹਾ ਚੀਰ ਲੈਣਾ। ਮੈਂ ਇਹਦੇ ਵਿੱਚ ਇੱਕੋ ਹੀ ਹਰੀ ਮਿਰਚ ਪਾਈ ਸੀਗੀ ਕਿਉਂਕਿ ਮੈਨੂੰ ਇੰਨੀ ਕੁ ਪਸੰਦ ਹੈ। ਤੇ ਜੇਕਰ ਤੁਸੀਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਇਹਦੇ ਵਿੱਚ ਦੋ ਹਰੀਆਂ ਮਿਰਚਾਂ ਜਾਂ ਆਪਣੇ ਸਵਾਦ ਅਨੁਸਾਰ ਇਹਨੂੰ ਨਹੀਂ ਵੀ ਪਾਣਾ ਚਾਹੁੰਦੇ ਤਾਂ ਤੁਸੀਂ ਨਹੀਂ ਵੀ ਪਾ ਸਕਦੇ ਹੋ। ਤੇ ਫਿਰ ਆਪਾਂ ਪਾਇਆ ਇਹਦੇ ਵਿੱਚ ਧਨੀਆ ਤੇ ਆਹ ਹੈ ਜੀ ਲਸਣ ਦੀਆਂ ਭੂਕਾਂ ਤੇ ਇਹ ਤਾਂ ਬਾਹਲੀਆਂ ਸਵਾਦ ਲੱਗਦੀਆਂ ਨੇ, ਤੁਸੀਂ ਪਾ ਕੇ ਦੇਖਿਓ ਇੱਕ ਵਾਰ, ਇਹਦਾ ਨਾ ਅਲੱਗ ਜਿਹਾ ਹੋਰ ਹੀ ਤਰ੍ਹਾਂ ਦਾ ਟੇਸਟ ਜਿਹਾ ਆਉਂਦਾ ਤੇ ਤੁਸੀਂ ਇਹਨੂੰ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਮੈਂ ਤਾਂ ਇਹਨਾਂ ਨੂੰ ਆਪਣੇ ਗਮਲੇ ਵਿੱਚ ਹੀ ਉਗਾਇਆ ਹੋਇਆ ਤੇ ਇੱਕ ਭੂਕ ਹੀ ਬਹੁਤ ਲੱਗਦੀ ਹੈ। ਧਨੀਆ ਵੀ ਮੇਰੇ ਗਮਲੇ ਦਾ ਹੀ ਹੈ ਤੇ ਨਾਲ ਹੀ ਪੁਦੀਨਾ ਵੀ। ਇੱਦਾਂ ਦੀਆਂ ਛੋਟੀਆਂ ਛੋਟੀਆਂ ਜਿਹੀਆਂ ਚੀਜ਼ਾਂ ਜਿਹੀਆਂ ਮੈਂ ਆਪਣੇ ਉੱਪਰ ਹੀ ਉਗਾਈਆਂ ਹੋਈਆਂ ਨੇ ਤੇ ਤੁਸੀਂ ਵੀ ਇਹਨਾਂ ਨੂੰ ਗਮਲਿਆਂ ਦੇ ਵਿੱਚੋਂ ਲਗਾ ਸਕਦੇ ਹੋ। ਤੇ ਲੋ ਜੀ, ਇਹਨੂੰ ਆਪਾਂ ਹੁਣ ਭੂਕ ਨੂੰ ਵੀ ਚੰਗੀ ਤਰ੍ਹਾਂ ਬਰੀਕ ਬਰੀਕ ਜਿਹਾ ਕੱਟ ਕੇ ਪਾ ਦੇਣਾ ਤੇ ਤੁਸੀਂ ਇੱਕ ਵਾਰ ਖਾ ਕੇ ਦੇਖਿਓ। ਇਹ ਵੈਸੇ ਵੀ ਆਪਣੇ ਜਿਹੜੇ ਮੇਥੀ ਦਾ ਪਰੌਂਠਾ ਹੁੰਦਾ ਹੈ ਜਾਂ ਕੋਈ ਸਿੰਪਲ ਪਰੌਂਠਾ ਵੀ ਖਾਣਾ, ਉਹਦੇ ਵਿੱਚ ਵੀ ਇਹਨੂੰ ਪਾਇਆ ਜਾ ਸਕਦਾ, ਜ਼ਰੂਰੀ ਨਹੀਂ ਵੀ ਆਪਾਂ ਗੋਭੀ ਦੇ ਪਰੌਂਠੇ 'ਚ ਹੀ ਪਾਉਣਾ। ਤੇ ਫਿਰ ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ। ਮਸਾਲੇ ਬਹੁਤੇ ਜ਼ਿਆਦਾ ਨਹੀਂ ਪਾਣੇ, ਮੈਂ ਸਿਰਫ ਪਾਇਆ ਸੀ ਇਹਦੇ 'ਚ ਲੂਣ, ਲਾਲ ਮਿਰਚ ਤੇ ਗਰਮ ਮਸਾਲਾ ਤੇ ਕਾਲੀ ਮਿਰਚ ਜ਼ਰੂਰ ਪਾ ਲਿਓ, ਥੋੜ੍ਹੀ ਜਿਹੀ ਪਾਣੀ ਹੈ ਬਿਲਕੁਲ, ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ ਹੋਈ ਆ ਤੇ ਲਾਲ ਮਿਰਚ ਵੀ ਪਾਈ ਆ, ਫਿਰ ਜ਼ਿਆਦਾ ਤਿੱਖੀ ਨਾ ਹੋ ਜਾਵੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ। ਹੱਥਾਂ ਨਾਲ ਹੀ ਚੰਗੀ ਤਰ੍ਹਾਂ ਰਲਾ ਦਿਓ, ਕਿਉਂਕਿ ਕਈ ਵਾਰ ਕੀ ਹੁੰਦਾ ਵੀ ਲੂਣ ਨਾ ਇੱਕ ਪਾਸੇ ਇਕੱਠਾ ਜਿਹਾ ਹੋ ਜਾਂਦਾ, ਫਿਰ ਜਦੋਂ ਆਪਾਂ ਰੋਟੀ ਬਣਾਉਂਦੇ ਹਾਂ ਤਾਂ ਇੱਕ ਪਾਸੇ ਲੂਣ ਜਿਹਾ ਆ ਜਾਂਦਾ ਤਾਂ ਇੱਕ ਪਾਸੇ ਫਿੱਕੀ ਜਿਹੀ ਰੋਟੀ ਲੱਗਦੀ ਹੈ। ਇਸ ਲਈ ਹੱਥਾਂ ਨਾਲ ਹੀ ਆਪਾਂ ਸਾਰੇ ਪਾਸੇ ਉਹਨੂੰ ਮਿਕਸ ਕਰ ਲੈਣਾ। ਹੁਣ ਆਪਾਂ ਲੈਣਾ ਸੋਹਣਾ ਜਿਹਾ ਪੇੜਾ ਤੇ ਬੇਲ ਲੈਣੀ ਆ ਉਹਦੀ ਛੋਟੀ ਜਿਹੀ ਰੋਟੀ ਤੇ ਇਹਦੇ ਵਿੱਚ ਭਰ ਦੇਣਾ ਆਪਾਂ ਜਿਹੜੀ ਆਪਣੀ ਮਸਾਲਾ ਇਕੱਠਾ ਕੀਤਾ, ਆਪਾਂ ਮਸਾਲੇ ਨੂੰ ਬਣਾਇਆ ਤੇ ਇਹਨੂੰ ਆਪਾਂ ਭਰ ਦੇਣਾ। ਤੇ ਹੁਣ ਆਪਾਂ ਬਿਲਕੁਲ ਹੌਲੇ ਹੌਲੇ ਹੱਥਾਂ ਨਾਲ ਇੱਕ ਤਾਂ ਇਹਨੂੰ ਵੇਲਣਾ ਤੇ ਇੱਕ ਆਪਾਂ ਹੌਲੇ ਹੌਲੇ ਹੱਥਾਂ ਨਾਲ ਹੀ ਇਹਨੂੰ ਬੰਦ ਕਰਨਾ, ਤਾਂ ਜੋ ਇਹਨੂੰ ਨਾ ਬੰਦ ਕਰਨ ਲੱਗਿਆ ਹੀ ਕਿਤੇ ਫੱਟ ਜਿਹਾ ਨਾ ਪੈ ਜਾਵੇ, ਕਿਉਂਕਿ ਜੇ ਉਦੋਂ ਹੀ ਇੱਥੇ ਫਟ ਗਿਆ ਨਾ ਇਹ, ਫਿਰ ਗੋਭੀ ਦਾ ਪਰੌਂਠਾ ਬਣਾਉਣ ਲੱਗਿਆ ਵੀ ਇਹ ਫਟਿਆ ਹੀ ਰਹੂਗਾ। ਇਸ ਲਈ ਇਹਨੂੰ ਬੜੇ ਸੌਖੇ ਜਿਹੇ ਤਰੀਕੇ ਨਾਲ ਤੇ ਬੜੇ ਧਿਆਨ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਵੱਟ ਦੇਣਾ। ਤੇ ਹੁਣ ਆਪਾਂ ਲਾਣਾ ਥੋੜ੍ਹਾ ਜਿਹਾ ਧੂੜਾ ਤੇ ਧੂੜਾ ਲਾਉਣ ਤੋਂ ਬਾਅਦ ਨਾ ਹੱਥਾਂ ਨਾਲ ਇਹਨੂੰ ਇਸ ਤਰ੍ਹਾਂ ਦੱਬ ਦੇਣਾ ਤਾਂ ਜੋ ਆਪਣਾ ਜਿਹੜਾ ਮਸਾਲਾ ਹੈ ਉਹ ਸਾਰੇ ਪਾਸੇ ਮਿਕਸ ਹੋ ਜਾਵੇ।
ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਹੁਣ ਬੇਲਣੇ ਨਾਲ ਹਲਕੇ ਹਲਕੇ ਜਿਹੇ ਹੱਥਾਂ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਬੇਲ ਦੇਣਾ। ਤੇ ਇਹ ਬਹੁਤੀ ਮੋਟੀ ਜਿਹੀ ਵੀ ਨਹੀਂ ਆਪਾਂ ਰੱਖਣੀ ਹੈਗੀ ਤੇ ਬਹੁਤੀ ਇਹ ਪਤਲੀ ਵੀ ਨਹੀਂ ਕਰਨੀ ਹੈਗੀ, ਕਿਉਂਕਿ ਜੇ ਆਪਾਂ ਪਤਲੀ ਕਰਾਂਗੇ ਨਾ, ਫਿਰ ਪਾਪੜ ਜਿਹੀ ਰੋਟੀ ਬਣ ਜਾਂਦੀ ਹੈ, ਤੇ ਜ਼ਿਆਦਾ ਮੋਟੀ ਵੀ ਨਹੀਂ ਰੱਖਣੀ। ਤੇ ਤੁਸੀਂ ਦੇਖੋ, ਸਾਡੀ ਰੋਟੀ ਜਮਾਂ ਹੀ ਪਾਣੀ ਨਹੀਂ ਹੈਗਾ ਇਹਦੇ ਵਿੱਚ ਤੇ ਬਹੁਤ ਹੀ ਵਧੀਆ ਬਣ ਕੇ ਆਪਣੀ ਬਿਲ ਕੇ ਤਿਆਰ ਹੋਈ ਹੈ। ਤੇ ਬਸ ਹੁਣ ਤਾਂ ਕੰਮ ਕੋਈ ਖਾਸ ਰਹਿ ਹੀ ਨਹੀਂ ਗਿਆ। ਹੁਣ ਤਾਂ ਆਪਾਂ ਤਵੇ ਤੇ ਸੁੱਟਣਾ ਇਹਨੂੰ ਤੇ ਚੰਗੀ ਤਰ੍ਹਾਂ ਦੋਨੇ ਪਾਸਿਓਂ ਸੇਕ ਲੈਣਾ। ਦੇਸੀ ਘਿਓ ਲਾ ਕੇ ਮੈਂ ਇਹਨੂੰ ਸੇਕਿਆ ਸੀਗਾ। ਤੁਸੀਂ ਜਿਹੜਾ ਤੇਲ ਘਿਓ ਖਾਂਦੇ ਹੋ, ਤੁਸੀਂ ਉਹਦੇ ਨਾਲ ਇਹਨੂੰ ਸੇਕ ਸਕਦੇ ਹੋ। ਤੇ ਇਹਨੂੰ ਆਪਾਂ ਦੋਨੋਂ ਪਾਸਿਓਂ ਤੇਲ ਘਿਓ ਲਾ ਕੇ ਚੰਗੀ ਤਰ੍ਹਾਂ ਸੇਕ ਲੈਣਾ ਹੈ। ਬਾਹਲਾ ਸਿਮ ਤੇ ਨਹੀਂ ਪਕਾਉਣਾ ਇਹਨੂੰ ਤੇ ਨਾ ਹੀ ਇਹਨੂੰ ਪੂਰੀ ਅੱਗ ਤੇ ਪਕਾਉਣਾ, ਕਿਉਂਕਿ ਫਿਰ ਅੰਦਰੋਂ ਰੋਟੀ ਕੱਚੀ ਰਹਿ ਜਾਂਦੀ ਹੈ ਤੇ ਬਾਹਰੋਂ ਇਹ ਬਿਲਕੁਲ ਪੱਕ ਜਾਂਦੀ ਹੈ। ਬਿਲਕੁਲ ਮਤਲਬ ਮੀਡੀਅਮ ਜੇ ਆਪਾਂ ਜਿਹੜੀ ਅੱਗ ਹੈ ਉਹ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ। ਤੇ ਦੇਖੋ, ਸਾਡੀ ਰੋਟੀ ਕਿੰਨੀ ਸ਼ਾਨਦਾਰ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਗੋਭੀ ਦੀ ਰੋਟੀ ਕਿਵੇਂ ਬਣਾਉਂਦੇ ਹੋ ਤੇ ਉਹਦੇ ਵਿੱਚ ਕੀ ਕੀ ਪਾਉਂਦੇ ਹੋ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਨਾਲ ਹੀ ਕਿਹੜੀ ਕਿਹੜੀ ਹੋਰ ਰੈਸਿਪੀ ਤੁਸੀਂ ਦੇਖਣਾ ਚਾਹੁੰਦੇ ਹੋ ਵੀ ਮੈਂ ਪਾਵਾਂ, ਤੇ ਇਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੈਨੂੰ ਸਪੋਰਟ ਕਰੋ ਤੇ ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਆ ਕਰੋ। ਤੇ ਲੋ ਜੀ, ਰੋਟੀ ਆਪਣੀ ਸਿੱਕ ਕੇ ਦੋਨੇ ਪਾਸਿਓਂ ਤਿਆਰ ਹੋ ਚੁੱਕੀ ਹੈ ਤੇ ਦੇਖੋ ਕਿੰਨੀ ਸ਼ਾਨਦਾਰ ਰੋਟੀ ਬਣ ਕੇ ਤਿਆਰ ਹੋਈ ਆ। ਹੁਣ ਤੁਹਾਨੂੰ ਆਪਾਂ ਖਾ ਕੇ ਵੀ ਦਿਖਾਵਾਂਗੇ, ਬੁਰਕੀ ਤੋੜ ਕੇ ਵੀ ਦਿਖਾਉਂਗੀ ਵੀ ਕਿੱਥੇ ਕਿੱਥੇ ਤੱਕ ਜਿਹੜਾ ਮਸਾਲਾ ਇਹਦਾ ਭਰਿਆ ਜਾ ਚੁੱਕਿਆ। ਨਾਲ ਮੈਂ ਲਿਆ ਸੀ ਦਹੀਂ। ਤੇ ਦੇਖੋ, ਰੋਟੀ ਨਾਲ ਚਾਹ ਦਾ ਕੱਪ ਤਾਂ ਬਹੁਤ ਜ਼ਰੂਰੀ ਹੈ। ਚਾਹ ਦੇ ਕੱਪ ਤੋਂ ਬਿਨਾਂ ਤਾਂ ਜਿਹੜਾ ਨਾਸ਼ਤਾ ਹੈ ਉਹ ਪੂਰਾ ਹੁੰਦਾ ਹੀ ਨਹੀਂ, ਕਿਉਂਕਿ ਇਹ ਵੀ ਨਾਸ਼ਤਾ ਸੀਗਾ ਤੇ ਨਾਸ਼ਤੇ ਦੇ ਵਿੱਚ ਚਾਹ ਦਾ ਕੱਪ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਕਿਹਨੂੰ ਕਿਹਨੂੰ ਨਾਸ਼ਤਾ ਚਾਹ ਤੋਂ ਬਿਨਾਂ ਵਧੀਆ ਨਹੀਂ ਲੱਗਦਾ? ਮੈਨੂੰ ਤਾਂ ਬਿਲਕੁਲ ਹੀ ਵਧੀਆ ਨਹੀਂ ਲੱਗਦਾ ਹੈਗਾ ਜਦ ਤੱਕ ਚਾਹ ਦਾ ਕੱਪ ਨਾ ਹੋਵੇ। ਤੇ ਲੋ ਜੀ, ਰੋਟੀ ਦੇਖੋ ਸਾਡੀ ਕਿੱਡੀ ਸ਼ਾਨਦਾਰ ਬਣ ਕੇ ਤਿਆਰ ਹੋਈ ਹੈ। ਤੇ ਆਹ ਦੇਖੋ, ਆਪਾਂ ਤੋੜੀ ਬੁਰਕੀ ਤੇ ਗੋਭੀ ਦਾ ਮਸਾਲਾ ਦੇਖੋ ਵੀ ਐਵੇਂ ਅੰਦਰ ਤੱਕ ਪੂਰਾ ਫੁੱਲ ਹਰ ਬੁਰਕੀ ਦੇ ਵਿੱਚ ਭਰਿਆ ਹੋਇਆ। ਤੇ ਇਹ ਨਹੀਂ ਵੀ ਆਹ ਸਿਰਫ ਇਹ ਵਾਲੀ ਬੁਰਕੀ ਦੇ ਵਿੱਚ ਹੀ ਮਸਾਲਾ ਆ। ਤੁਸੀਂ ਬੁਰਕੀ ਦਾ, ਰੋਟੀ ਦਾ ਜਿਹੜਾ ਵੀ ਹਿੱਸਾ ਤੋੜੋਗੇ ਨਾ, ਜਿਹੜੀ ਵੀ ਬੁਰਕੀ ਤੋੜੋਗੇ, ਤੇ ਤੁਹਾਨੂੰ ਹਰ ਬੁਰਕੀ ਦੇ ਵਿੱਚ ਇਦਾਂ ਹੀ ਮਸਾਲਾ ਆਊਗਾ। ਤੇ ਲੋ ਜੀ, ਰੋਟੀ ਸਾਡੀ ਵਾਕਈ ਬਹੁਤ ਸਵਾਦ ਬਣ ਕੇ ਤਿਆਰ ਹੋਈ ਸੀਗੀ। ਤੇ ਤੁਸੀਂ ਬਣਾਓ ਜੀ, ਖਾਓ ਜੀ। ਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੈਨੂੰ ਸਪੋਰਟ ਕਰਿਆ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਓਕੇ ਜੀ, ਬਾਏ ਬਾਏ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ।